ਪੰਜਾਬ ਦਾ ਬਹੁਤ ਹੀ ਪਿਆਰਾ ਸ਼ਹਿਰ ਲੁਧਿਆਣਾ, ਤੇ ਲੁਧਿਆਣਾ ਸ਼ਹਿਰ ਵੀ ਤੁਸੀਂ ਜਾਣਦੇ ਹੋ ਕਿ ਕਾਫੀ ਮਸ਼ਹੂਰ ਸ਼ਹਿਰ ਆ ਪੰਜਾਬ ਦੇ ਵਿੱਚ, ਬਿਜ਼ਨਸ ਪੱਖ ਤੋਂ, ਹੋਜਰੀ ਦੇ ਪੱਖ ਤੋਂ ਤੇ ਕਾਰਖਾਨੇ ਇੰਡਸਟਰੀ ਦੇ ਪੱਖ ਤੋਂ ਕਾਫੀ ਚਰਚਾ 'ਚ ਰਹਿਣ ਵਾਲਾ ਸ਼ਹਿਰ ਆ। ਇਹ ਬੜਾ ਪਿਆਰਾ ਜਿਹਾ ਤੇ ਬੜਾ ਵਧੀਆ ਸ਼ਹਿਰ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੁਧਿਆਣਾ ਸ਼ਹਿਰ ਦਾ ਜੀ ਜਨਮ ਹੈ ਜਿਹੜਾ, ਉਹ ਲੋਧੀ ਵੰਸ਼, ਜਿਹੜਾ ਲੋਧੀ ਪਰਿਵਾਰ ਸੀ ਜਿਹਦਾ ਦਿੱਲੀ ਤੇ ਕਬਜ਼ਾ ਸੀ, ਲਗਭਗ ਚੌਦਾਂ ਸੌ ਇਕਵੰਜਾ ਦੇ ਨੀਅਰ ਅਬਾਊਟ ਇਸ ਸ਼ਹਿਰ ਨੂੰ ਉਹਨਾਂ ਨੇ ਪਰਿਵਾਰ ਦੇ ਵਿੱਚੋਂ ਆ ਕੇ ਵਸਾਇਆ ਸੀ। ਲੋਧੀ ਲੋਧੀ ਤੋਂ ਮੁੜ ਕੇ ਸਹਿਜੇ ਸਹਿਜ ਕੇ ਲੋਧੀ ਆਣਾ, ਯਾਨੀ ਕਿ ਲੋਧੀਆਂ ਦਾ ਇਸ ਸ਼ਹਿਰ ਦੇ ਵਿੱਚ ਆਉਣਾ, ਸਮੇਂ ਦੇ ਨਾਲ ਇਹ ਜਿਹੜਾ ਸੀ ਮੁੜ ਕੇ ਲੋਧੀ ਤੋਂ ਲੁਧਿਆਣੇ ਦੇ ਵਿੱਚ ਬਦਲ ਗਿਆ। ਇਹ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਚੰਗੀ ਤਰ੍ਹਾਂ ਜਾਣਦੇ ਨੇ ਇਸ ਦਾ ਅਰਥ। ਤੇ ਮੈਂ ਤੁਹਾਨੂੰ ਸਾਰਿਆਂ ਨੂੰ, ਲੁਧਿਆਣੇ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ ਆਪਣੇ ਵੱਲੋਂ, ਤੇ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਕਿਉਂਕਿ ਬਹੁਤ ਸਾਰੇ ਸੱਜਣ ਮੇਰੇ ਲੁਧਿਆਣੇ ਸ਼ਹਿਰ ਤੋਂ ਹੈਗੇ ਨੇ ਤੇ ਉਹਨਾਂ ਨੂੰ ਬਾਈ ਫੇਸ ਤੇ ਮੈਂ ਮਿਲ ਨਹੀਂ ਸੀ ਸਕਦਾ। ਮੈਂ ਸੋਚਿਆ ਚਲੋ ਉਹਨਾਂ ਦੇ ਨਾਲ ਸਤਿ ਸ੍ਰੀ ਅਕਾਲ ਹੀ ਤੁਹਾਡੇ ਨਾਲ ਸਾਰਿਆਂ ਨਾਲ ਕਰ ਲਈ ਜਾਵੇ। ਤੁਹਾਡਾ ਸਾਰਿਆਂ ਦਾ ਸ਼ਹਿਰ ਬਹੁਤ ਪਿਆਰਾ ਜਿਹਾ ਤੇ ਬੜਾ ਸੋਹਣਾ ਜਿਹਾ, ਕਿਉਂਕਿ ਜਿਸ ਸ਼ਹਿਰ ਤੋਂ ਆਪਾਂ ਰਹਿੰਦੇ, ਜਿੱਥੋਂ ਸਾਨੂੰ ਰੋਟੀ ਖਾਣ ਨੂੰ ਮਿਲਦੀ ਆ, ਜਿਸ ਸ਼ਹਿਰ ਦੇ ਨਾਲ ਮਿੱਟੀ ਦੇ ਨਾਲ ਸਾਡੀਆਂ ਮੋਹ ਭਰੀਆਂ ਤੰਦਾਂ ਹੁੰਦੀਆਂ ਨੇ, ਤੇ ਉਹ ਧਰਤੀ ਸਾਨੂੰ ਸਾਰਿਆਂ ਨੂੰ ਬੜੀ ਚੰਗੀ ਲੱਗਦੀ ਤੇ ਸਾਨੂੰ ਉਹਨੂੰ ਚੰਗਾ ਵੀ ਕਹਿਣਾ ਚਾਹੀਦਾ ਆ, ਕਿਉਂਕਿ ਇਹ ਜਿਹੜੀਆਂ ਰੱਬ ਸੋਹਣੇ ਨੇ ਸਾਨੂੰ ਰਹਿਣ ਦੇ ਲਈ ਸੋਹਣੇ ਸੋਹਣੇ ਘਰ ਦਿੱਤੇ ਨੇ, ਹੋਰ ਸਾਧਨ ਦਿੱਤੇ ਨੇ, ਪਰਿਵਾਰ ਦਿੱਤੇ ਨੇ, ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਉਸ ਇਲਾਕੇ ਨਾਲ, ਉਸ ਧਰਤੀ ਦੇ ਨਾਲ। ਇਹ ਬੜਾ ਇੱਕ ਚੰਗੀ ਗੱਲ ਆ। ਤੇ ਅਸੀਂ ਵੀ ਆਪਣੇ ਪਰਿਵਾਰ ਨਾਲ ਅੱਜ ਇੱਧਰ ਨੂੰ ਆਏ ਸਾਂ ਤੇ ਮੈਨੂੰ ਬੜੀ ਵਧੀਆ ਲੱਗਾ ਤੁਹਾਡੇ ਨਾਲ ਜੀ ਇਹ ਗੱਲ ਕਰਕੇ, ਤੁਹਾਡੇ ਨਾਲ ਸਾਂਝ ਪਾ ਕੇ, ਤੁਹਾਡਾ ਸ਼ਹਿਰ ਨੂੰ ਵੇਖ ਕੇ। ਤੇ ਇੱਥੇ ਵੀ ਕਾਫੀ ਵਧੀਆ ਤਰੀਕੇ ਦੇ ਨਾਲ ਇਹਨੂੰ ਵਸਾਇਆ ਗਿਆ ਆ। ਕੁਝ ਖੇਤ ਵੀ ਹੈਗੇ ਨੇ ਅਜੇ ਜਿੱਥੇ ਕੁਝ ਫਸਲਾਂ ਉੱਗੀਆਂ ਹੋਈਆਂ ਨੇ, ਰੁੱਖ ਲੱਗੇ ਨੇ ਬੜੇ ਪਿਆਰੇ ਪਿਆਰੇ ਜਿਹੇ। ਤੇ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ ਵੀ ਜ਼ਿੰਮੇਵਾਰੀ ਵੀ ਬਣਦੀ ਹੈ ਸਾਰਿਆਂ ਦੀ, ਤੇ ਆਪਣੇ ਸ਼ਹਿਰ ਨੂੰ ਵਧੀਆ ਕਹਿਣਾ ਵੀ ਚਾਹੀਦਾ ਆ। ਜਿਉਂਦੇ ਵਸਦੇ ਰਹੋ ਜੀ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।